ਵੀ ਸਾਉਣ ਮਹੀਨਾ ਸ਼ੁਰੂ ਹੋ ਗਿਆ, ਭੈਣਾਂ ਵਾਸਤੇ ਸੰਧਾਰੇ ਲੈ ਕੇ ਜਾਣੇ ਹੁੰਦੇ ਆ। ਮੇਰੀ ਭੈਣ ਆਏ ਸਾਲ ਲਾਂਭਾ ਦੇ ਜਾ ਕਰੇ, ਕੀ ਗੱਲ ਸੁੱਕੀ, 15 ਸਾਉਣ ਹੋ ਗਿਆ, ਸੰਧਾਰਾ ਨਹੀਂ ਪਹੁੰਚਿਆ। ਮੈਂ ਉਹਦੀ ਭਰਾਵਾ ਸੰਧਾਰਾ ਤੇ ਨਾਲ ਸੂਟ ਲੈ ਕੇ ਭੈਣ ਕੋਲੇ ਵੱਜਾ ਕਰਾਈ ਤੀ, ਭੈਣ ਬਾਗੀ ਆਸਟ੍ਰੇਲੀਆ। ਹਜੇ ਦੋ ਤਿੰਨ ਸਾਉਣ ਹੀ ਹੋਇਆ, ਮੈਂ ਭੈਣ ਨੂੰ 20 ਫੋਨ ਕਰਤੇ, ਉਹ ਵੀ ਭੈਣੇ ਮੈਂ ਬਿਸਕੁਟ ਕਢਾ ਰੱਖਿਆ ਇਧਰੋਂ, ਸਪਾਂਸਰ ਕਰ ਦੇ ਤੂੰ ਮੈਨੂੰ, ਵੀ ਮੈਂ ਸੰਧਾਰਾ ਲੈ ਕੇ ਆਉਣਾ। ਲੈ ਮੇਰੀ ਗੱਲ ਨਹੀਂ ਸੁਣ ਰਹੀ। ਵੀ ਕੀ ਗੱਲ ਭਾਈ, ਸਾਨੂੰ ਪੰਜਾਬ 'ਚ ਹੀ ਪੀਪੇ ਚਕਾਉਣੇ ਇਕੱਲੇ, ਅਸੀਂ ਵੀ ਏਅਰਪੋਰਟਾਂ ਤੇ ਨਹੀਂ ਆ ਸਕਦੇ? ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਆ, ਜਿਨ੍ਹਾਂ ਦੀਆਂ ਭੈਣਾਂ ਬਾਹਰ ਗਈਆਂ ਹੋਈਆਂ ਭਾਈ, ਹੁਣ ਸਾਰਿਆਂ ਨੂੰ ਫੋਨ ਕਰੋ ਵੀ ਅਸੀਂ ਸੰਧਾਰੇ ਲੈ ਕੇ ਆਉਣੇ ਆ, ਸਾਨੂੰ ਵੀਜ਼ੇ ਦਿਓ, ਸਾਨੂੰ ਸਪਾਂਸਰ ਕਰੋ। ਅੱਛਾ, ਪੰਜਾਬ 'ਚ ਗੇੜੇ ਕਢਾਈ ਜਾਓ, ਬੱਸਾਂ ਤੇ ਜਹਾਜ਼ਾਂ ਤੇ ਨਾ ਕਿਤੇ ਚੜਾਇਓ ਸਾਨੂੰ। ਦੂਜੀ ਗੱਲ ਆ, ਰੱਖੜੀ ਆਉਣ ਵਾਲੀ ਆ। ਆਏ ਸਾਲ ਮੇਰੀ ਭੈਣ ਦੀ ਜਿੱਦ ਹੁੰਦੀ ਸੀ ਵੀ ਜੇ ਰੱਖੜੀ ਤਾਂ ਮੰਨੂ ਜੇ ਪਿੰਡ ਆ ਕੇ ਬਣਾਏਗਾ। ਹੁਣ ਮੇਰੀ ਜਿੱਦ ਆ ਵੀ ਰੱਖੜੀ ਭਾਈ ਤੈਥੋਂ ਆਸਟ੍ਰੇਲੀਆ ਆ ਕੇ ਬਣਾਉਂਗਾ, ਕਰ ਸਪਾਂਸਰ। ਹੁਣ ਜੇ ਤੁਹਾਡੇ ਟਿਕਟ ਤੇ ਪੈਸੇ ਲੱਗਦੇ, ਤੁਸੀਂ ਚੁੱਪ ਕਰਕੇ ਬਹਿ ਗਈਆਂ। ਐ ਹੁਣ ਭਰਾ ਦਾ ਗੁੱਟ ਸੁੰਨਾ ਥੋੜੀ ਰੱਖੋਗੇ। ਸਾਨੂੰ ਪੂਰੀ ਆਸ ਆ ਵੀ ਸਾਡੇ ਕਾਗਜ਼ ਪੱਤਰ ਟਾਈਮ ਸਿਰ ਆਉਣਗੇ, ਅਸੀਂ ਬਾਹਰ ਆਉਣ ਦੇ ਭੁੱਖੇ ਨਹੀਂ, ਬਸ ਤੁਹਾਡੇ ਭੈਣਾਂ ਨਾਲ ਪਿਆਰ ਬਣਿਆ ਰਹੇ। ਫਿਰ ਤੁਸੀਂ ਕਹਿ ਦਿੰਦੇ ਹੋ, ਲੈ ਬਹੂਆਂ ਦੇ ਹੋ ਕੇ ਬਹਿ ਗਏ ਭਰਾ ਤਾਂ, ਪਰ ਸਾਡੇ 'ਚ ਭੈਣੇ ਜ਼ਮੀਰ ਜਾਗਦੀ ਆ, ਅਸੀਂ ਭੈਣਾਂ ਦਾ ਉਵੇਂ ਹੀ ਪਿਆਰ ਬਰਕਰਾਰ ਰੱਖਣਾ।
ਮੇਰਾ ਵੀਰ ਸੰਧਾਰਾ ਲਿਆਇਆ।